ਲਹਿਰੇ ਸ਼ਹਿਰ ਦਾ ditch ਡ੍ਰੇਨ ਸਕੈਮ ਤੇ ditch ਡ੍ਰੇਨ ਡਰਾਮਾ, ਉਹਦੀ ਅਸਲੀਅਤ ਅੱਜ ਲੋਕਾਂ ਦੇ ਸਾਹਮਣੇ ਆਪਣੇ ਆਪ ਆ ਗਈ। ਹਾਲਾਂਕਿ ਮੈਂ ਤਾਂ ਬਹੁਤ ਦੇਰ ਪਹਿਲਾਂ ਹੀ ਵੀਡੀਓਜ਼ ਪਾ ਪਾ ਕੇ ਤੁਹਾਨੂੰ ਅਗਾਹ ਕਰਿਆ ਸੀ ਵੀ ਦੋਸਤੋ, ਇਹ ਲੈਂਡ ਸਕੈਮ ਹੈ, ditch ਡ੍ਰੇਨ ਡਿਵੈਲਪਮੈਂਟ ਨਹੀਂ ਹੈ।
ਪਰ ਅਸਲੀਅਤ ਦੇ ਵਿੱਚ ਇਹ ਇੱਕ ditch ਡ੍ਰੇਨ ਸਕੈਮ ਨਹੀਂ ਹੈ, ਇਹ ਲੈਂਡ ਸਕੈਮ ਹੈ।
ਉਰੇ ਜਾਲੀਆਂ ਲੱਗਣਗੀਆਂ। ਅੱਜ ਮਹਿੰਗੇ ਰੇਟਾਂ ਤੇ ਲੋਕ ਜ਼ਮੀਨਾਂ ਖਰੀਦ ਰਹੇ ਹੈ, ਦੁਕਾਨਾਂ ਖਰੀਦ ਰਹੇ ਹੈ, ਇਹ ਸੋਚ ਕੇ ਵੀ ditch ਡ੍ਰੇਨ ਕਵਰ ਹੋ ਜੂਗੀ ਤੇ ਸਾਡੀਆਂ ਗੱਡੀਆਂ ਸਿੱਧੀਆਂ ਅੰਦਰ ਲੱਗਣ ਲੱਗ ਜਾਣਗੀਆਂ, ਪਰ ਇਹ ਹੋਣਾ ਨਹੀਂ।
ਇੱਥੇ ਲੋਕਾਂ ਨੂੰ ਇਹ ਕਿਹਾ ਗਿਆ ਕਿ ਹੁਣ ਉਰੋਂ ਵੀ ਤੁਹਾਡੇ ਸਿੱਧਾ ਦੁਕਾਨਾਂ ਦੇ ਵਿੱਚ ਗੱਡੀਆਂ ਵੜਨ ਲੱਗ ਜਾਣ, ਤੇ ਲੋਕ ਉਸ ਲਾਲਚ ਦੇ ਵਿੱਚ ਹੁਣ ਉੱਥੇ ਧੜਾ ਧੜ ਧੜਾ ਧੜ ਜ਼ਮੀਨਾਂ ਖਰੀਦ ਰਹੇ।
ਕਿਉਂਕਿ ਇਹਦਾ ਡਿਜ਼ਾਈਨ ਹੈ ਜਿਹੜਾ, ਉਹ ਇੰਨਾ ਲੋਡ ਬੇਅਰਿੰਗ ਹੀ ਨਹੀਂ ਵੀ ਉਰੇ ਟ੍ਰੈਫਿਕ ਨੂੰ ਇਹ ਲੋਡ ਬੇਅਰ ਕਰ ਸਕੇ। ਜਾਂ ਤਾਂ ਸੜਕ ਥੱਲੇ ਬੈਠੂਗੀ ਤੇ ਜਾਂ ਉਰੇ ਜਾਲੀਆਂ ਲੱਗਣਗੀਆਂ।
ਇਹ ਟ੍ਰੈਫਿਕ ਚਲਾਉਣ ਲਈ ਇਹ ਜਗ੍ਹਾ ਬਣੀ ਹੀ ਨਹੀਂ, ਇਹ ਸਿਰਫ ਪੈਦਲ ਤੁਰਨ ਲਈ ਜਿਹੜਾ ਪਾਸ ਹੋਇਆ ਇਹਦਾ ਕੰਟਰੈਕਟ।
ਤੇ ਉਹੀ ਗੱਲ ਅਸਲੀਅਤ ਸਾਹਮਣੇ ਹੋ ਗਈ। ਬੱਸ ਸਟੈਂਡ ਦੇ ਪਿਛਲੇ ਏਰੀਏ ਜਾ ਕੇ ਦੇਖ ਲਓ, ਤੁਸੀਂ ਆਪਦੀ ਸਕਰੀਨ ਤੇ ਦੇਖ ਪਾ ਰਹੇ ਹੋ, ਪੋਲ ਲੱਗਣੇ ਸ਼ੁਰੂ ਹੋ ਗਏ ਆ, ਜਾਲੀਆਂ ਲੱਗਣੀਆਂ ਸ਼ੁਰੂ ਹੋ ਗਈਆਂ, ਸਾਰੀ ditch ਡ੍ਰੇਨ ਇਸ ਤਰੀਕੇ ਨਾਲ ਕਵਰ ਹੋ ਗਈ। ਤੇ ਨਾਲ ਮੈਂ ਇਹ ਵੀ ਕਿਹਾ ਸੀਗਾ ਵੀ ਜਿਹੜਾ ਇਹ ਐਡਾ ਵੱਡਾ ਡਰਾਮਾ ਕਰ ਰਹੇ ਆ ਵੀ ਅਸੀਂ ਇੰਨੇ ਕਰੋੜ ਰੁਪਈਆ ਖਰਚਤਾ, 15-20 ਕਰੋੜ ਰੁਪਈਆ ਖਰਚ ਕੇ ਜੇ ਅਸੀਂ ditch ਡ੍ਰੇਨ ਬਣਾ ਰਹੇ ਹਾਂ, ਮੈਂ ਜਾ ਕੇ ਅਸਲੀਅਤ ਦਿਖਾਈ ਸੀ ਵੀ ਰੁਪਈਆ ਤਾਂ ਲੱਗਿਆ ਕਿਤੇ ਦਿਖਦਾ ਨਹੀਂ। ਇਹ ਤਾਂ ਇੱਕ ਜਿਵੇਂ ਮਿੱਟੀ ਦਾ ਢੇਰ ਇਕੱਠਾ ਕਰਕੇ ਉੱਪਰ ਇੰਟਰਲੌਕ ਟਾਈਲਾਂ ਰੱਖਤੀਆਂ, ਹੁਣ ਉਸ ਤਰੀਕੇ ਨਾਲ ਤੱਤ ਭੜੱਤੇ ਤੌਰ ਤੇ ਕੰਮ ਹੋਇਆ। ਇਹਨੇ ਤਾਂ ਇੱਕ ਬਾਰਿਸ਼ ਨਹੀਂ ਝੱਲਣੀ। ਮੈਂ ਤੁਹਾਨੂੰ ਉਦੋਂ ਹੀ ਦਿਖਾਇਆ ਸੀਗਾ, ਤੁਸੀਂ ਸਕਰੀਨਾਂ ਤੇ ਦੇਖ ਪਾ ਰਹੇ ਹੋਵੋਗੇ।
ਇਹ ਤਾਂ ਇਰੋਜਨ ਹੋ ਜੂਗੀ,
ਇਹਦਾ ਖਤਮ ਹੋ ਜੂ ਜੀ।
ਥੱਲੇ ਜਦੋਂ ਪੱਟ ਰਹੇ ਸੀ ਉਦੋਂ ਵੀ ਨਹੀਂ ਫਿਰ
ਨਾ, ਐਂ ਲਾ ਕੇ ਗਏ ਨੇ ਤਾਂ ਇਹਦਾ ਕੱਲੀ ਬਜਰੀ ਪਾ ਕੇ ਐਂ ਐਂ ਭਰ ਕੇ ਹੀ ਲਾ ਗਏ, ਬਸ ਐਂ ਹੀ ਲਾ ਗਏ।
ਇਹਦਾ ਪੜੋਲਿਆਂ ਦੱਬ ਗਈ ਉੱਤੇ ਪਾ ਕੇ ਬਰੇਤੀ ਬਰੂਤੀ ਵਾਹੀਂ ਲਾਈ ਗਏ। ਇਹ ਤਾਂ ਜੀ ਉਹਨਾਂ ਨੇ ਇੱਕ ਟਾਈਮ ਪਾਸ ਕੀਤਾ ਬਸ।
ਕਿ ਆਹ ਦੇਖੋ, ਕਰੈਕਸ ਤਾਂ ਅੱਜ ਹੀ ਪੈਣੇ ਮਿੱਟੀ ਦੇ ਵਿੱਚ ਸ਼ੁਰੂ ਹੋ ਗਏ ਬਈ। ਜਦੋਂ ਉੱਤੋਂ ਮਿੱਟੀ ਪਊਗੀ, ਸੋਇਲ ਇਰੋਜਨ ਦੀ ਇੱਕ ਬੇਸਿਕ ਥਿਉਰੀ ਜਿਹੜੀ ਸ਼ਾਇਦ ਮਤਲਬ 5ਵੀਂ 7ਵੀਂ ਕਲਾਸ ਦੇ ਵਿੱਚ ਪੜ੍ਹਾਈ ਜਾਂਦੀ ਹੈ ਵੀ ਮਿੱਟੀ ਇਰੋਡ ਹੋ ਜੂਗੀ ਸਾਈਡਾਂ ਤੋਂ, ਇਹਦੀ ਕੋਈ ਕੰਪੈਕਸ਼ਨ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ, ਤੇ ਇਹ ਤਾਂ ਸਾਡਾ ਸਾਰਾ ਕੁਝ ਤਹਿਸ ਨਹਿਸ ਹੋ ਜਾਊਗਾ। ਤੇ ਉਹੀ ਗੱਲ ਹੋਈ, ਪਹਿਲੀ ਬਾਰਿਸ਼ ਪਈ ਹੈ ਤੇ ਪਹਿਲੀ ਬਾਰਿਸ਼ ਨਾਲ ਤੁਸੀਂ ਆਪਦੀ ਸਕਰੀਨਾਂ ਤੇ ਦੇਖ ਪਾ ਰਹੇ ਹੋਵੋਗੇ, ਮੇਰੇ ਸਾਥੀਆਂ ਨੇ ਮੈਨੂੰ ਵੀਡੀਓਜ਼ ਭੇਜੀਆਂ, ਕੀ ਬੁਰਾ ਹਾਲ ਹੋ ਗਿਆ ਸਾਡੀ ditch ਡ੍ਰੇਨ ਦੀ ਸੜਕ ਦਾ ਪੂਰੇ ਲਹਿਰੇ ਦੇ ਵਿੱਚ। ਕਿਸ ਤਰੀਕੇ ਨਾਲ ਦੇਖੋ, ਥਾਂ ਥਾਂ ਤੋਂ ਸੜਕ ਬਹਿ ਗਈ, ਥਾਂ ਥਾਂ ਤੋਂ ਮਿੱਟੀ ਨਿਕਲ ਗਈ, ਥਾਂ ਥਾਂ ਤੋਂ ਇੰਟਰਲੌਕ ਟਾਈਲਾਂ ਖਿੰਡੀਆਂ ਪਈਆਂ ਨੇ। ਇਹ ਅਸਲੀਅਤ ਹੈ, ਇਹ ਤੱਤ ਭੜੱਤੀ ਡਿਵੈਲਪਮੈਂਟ ਜਿਹੜੀ ਕਰਦੇ ਆ, ਕਿਉਂਕਿ ਕਿਹਨੂੰ ਫਾਇਦਾ ਦੇਣਾ ਹੁੰਦਾ, ਕਿਹਨੂੰ ਕੀ ਕਰਨਾ ਹੁੰਦਾ, ਉਹ ਸਾਰੀਆਂ ਚੀਜ਼ਾਂ ਲੋਕ ਮੈਨੂੰ ਲੱਗਦਾ ਮੈਥੋਂ ਜ਼ਿਆਦਾ ਸਮਝਦੇ, ਪਰ ਨੁਕਸਾਨ ਸਿਰਫ ਤੁਹਾਡਾ ਹੁੰਦਾ। ਇਹੀ ਗੱਲ ਜਦੋਂ ਅਕਾਲੀ ਦਲ ਦੀ ਸਰਕਾਰ ਵੇਲੇ ਪਰਮਿੰਦਰ ਸਿੰਘ ਢੀਂਡਸੇ ਨੇ ਬਹੁਤ ਵੱਡਾ ਡਰਾਮਾ ਕਰਿਆ ਸੀ ਲਹਿਰੇ ਸ਼ਹਿਰ ਦੇ ਵਿੱਚ ਸੀਵਰੇਜ ਪਾਉਣ ਦਾ, ਮੈਂ ਉਦੋਂ ਵੀ ਕਿਹਾ ਸੀ ਵੀ ਇਹ ਗਲਤ ਤਰ੍ਹਾਂ ਨਾਲ ਤੱਤ ਭੜੱਤੀ ਤੌਰ ਤੇ ਸੀਵਰੇਜ ਪਾ ਰਿਹਾ, ਇਹਦਾ ਫਾਇਦਾ ਘੱਟ ਨੁਕਸਾਨ ਵੱਧ ਹੋਣਾ। ਉਦੋਂ ਵੀ ਅਕਾਲ ਪੁਰਖ ਨੇ ਬਾਰਿਸ਼ ਪਾ ਕੇ ਇਲੈਕਸ਼ਨਾਂ ਦੌਰਾਨ ਹੀ ਪ੍ਰਤੱਖ ਨੂੰ ਪ੍ਰਮਾਣ ਦਿੱਤਾ ਸੀ, ਜਦੋਂ ਇਲੈਕਸ਼ਨਾਂ ਦੌਰਾਨ ਹੀ ਆਪਣੀ ਰਾਮੇ ਵਾਲੀ ਖੂਹੀ ਵਾਲੇ ਏਰੀਏ ਦੇ ਵਿੱਚ ਸਾਰੇ ਕਿਤੇ ਸੀਵਰੇਜ ਵਹਿ ਗਿਆ ਸੀਗਾ, ਸੜਕਾਂ ਥੱਲੇ ਵਹਿ ਗਈਆਂ ਸੀ। ਮੈਂ ਲਾਈਵ ਹੋ ਕੇ ਦਿਖਾਇਆ ਸੀ ਵੀ ਆਹ ਦੇਖੋ, ਸਬੂਤ ਤੁਹਾਡੇ ਕੋਲ ਹੈ। ਤੇ ਅੱਜ ਵੀ ਅਕਾਲ ਪੁਰਖ ਨੇ ਉਹੀ ਪ੍ਰਮਾਣ ਦਿੱਤਾ ਹੈ ਤੁਹਾਡੇ ਸਾਹਮਣੇ, ਤੁਸੀਂ ਆਪਦੀ ਅੱਖਾਂ ਨਾਲ ਦੇਖ ਸਕਦੇ ਹੋ, ਮੇਰੀਆਂ ਪੁਰਾਣੀਆਂ ਵੀਡੀਓ ਚੱਕ ਕੇ ਦੇਖ ਸਕਦੇ ਹੋ ਜਿੱਥੇ ਮੈਂ ਤੁਹਾਨੂੰ ਆਗਾਹ ਕਰਿਆ ਸੀਗਾ, ਤੇ ਅੱਜ ਅਸਲੀਅਤ ਤੁਹਾਡੇ ਸਾਹਮਣੇ ਆ ਗਈ। ਹੁਣ ਇਹ ਸੱਚ ਨੂੰ ਦੇਖ ਕੇ ਇਸ ਦੇ ਬਾਰੇ ਕੀ ਕਰਨਾ ਹੈ, ਕੀ ਕਹਿਣਾ ਹੈ, ਕੀ ਐਕਸ਼ਨ ਲੈਣਾ ਹੈ, ਫੈਸਲਾ ਤੁਹਾਡਾ ਹੈ। ਮੇਰਾ ਕੰਮ ਹੈ ਜਿਹੜੀ ਵੀ ਇਨਫੋਰਮੇਸ਼ਨ, ਜਿਹੜੀ ਵੀ ਅਸਲੀਅਤ ਮੇਰੇ ਕੋਲੇ ਆਵੇ, ਉਹ ਤੁਹਾਡੇ ਤੱਕ ਪਹੁੰਚਾਉਣਾ, ਤੁਹਾਡੀ ਆਵਾਜ਼ ਬੁਲੰਦ ਕਰਕੇ ਤੁਹਾਨੂੰ ਸੱਚ ਪਹੁੰਚਾਉਣਾ। ਜਦੋਂ ਤੁਸੀਂ ਕੋਈ ਸੰਘਰਸ਼ ਲਈ, ਕਿਸੇ ਚੀਜ਼ ਲਈ ਮੈਨੂੰ ਹਾਕ ਮਾਰੋ, ਮੈਨੂੰ ਹੁਕਮ ਲਾਓ, ਤਾਂ ਮੂਹਰੇ ਹੋ ਕੇ ਤੁਹਾਡੇ ਖੜਨਾ, ਤੇ ਮੈਂ ਆਪਦੀ ਜ਼ਿੰਮੇਵਾਰੀ ਐਨ ਤਨਦੇਹੀ ਨਾਲ ਨਿਭਾਉਂਦਾ ਆ ਰਿਹਾ, ਹਰ ਅਸਲੀਅਤ ਤੁਹਾਡੇ ਤੱਕ ਪਹੁੰਚਾਉਂਦਾ ਆ ਰਿਹਾ। ਜਿੱਥੇ ਤੁਸੀਂ ਕੋਈ ਲੜਾਈ ਲੜਨ ਲਈ ਮੈਨੂੰ ਹਾਕ ਮਾਰਦੇ ਹੋ, ਤੁਹਾਡੇ ਮੂਹਰੇ ਖੜਾ ਮਿਲਦਾ, ਤੇ ਅੱਗੇ ਵੀ ਸਾਰੀ ਜ਼ਿੰਦਗੀ ਐਸੇ ਤਰੀਕੇ ਨਾਲ ਮੂਹਰੇ ਹੋ ਕੇ ਲੜਾਈ ਲੜਦਾ ਰਹੂੰਗਾ। ਫੈਸਲਾ ਤੁਸੀਂ ਕਰਨਾ ਹੈ ਕਿਸ ਤਰੀਕੇ ਨਾਲ ਆਪਾਂ ਲੜਾਈ ਲੜਨੀ ਹੈ, ਅੱਗੇ ਕੀ ਪ੍ਰੋਗਰਾਮ ਬਣਾਉਣਾ ਹੈ। ਤੁਹਾਡਾ ਭਰਾ, ਤੁਹਾਡਾ ਬੱਚਾ ਛਾਤੀ ਡਾਹ ਕੇ ਤੁਹਾਡੇ ਮੂਹਰੇ ਖੜੂਗਾ। ਜਿਹੜੇ ਰਾਹ ਨੂੰ ਜਾਣ ਨੂੰ ਕਹੋਗੇ, ਜਿਹੜੀ ਕੰਧ ਟੱਕਰ ਮਾਰਨ ਨੂੰ ਕਹੋਗੇ, ਸਭ ਤੋਂ ਮੂਹਰੇ rahulinder singh sidhu ਤੁਹਾਨੂੰ ਮਿਲੂਗਾ। ਆਓ ਆਪਾਂ ਸਾਰੇ ਰਲ ਕੇ ਇਹਦਾ ਫੈਸਲਾ ਕਰਕੇ ਆਵਾਜ਼ ਬੁਲੰਦ ਕਰੀਏ, ਸਰਕਾਰ ਤੱਕ ਆਪਣਾ ਗੁੱਸਾ, ਆਪਣਾ ਰੋਹ ਪਹੁੰਚਾਈਏ, ਕਿਉਂਕਿ ਇਕੱਲਾ ਇੱਕ ਮੁੱਦਾ ਨਹੀਂ, ਅਨੇਕਾਂ ਹੀ ਮੁੱਦੇ ਨੇ। ਲਹਿਰੇ ਸ਼ਹਿਰ ਸ਼ਹਿਰ ਦੀ 8-10 ਇਸ ਵਕਤ ਐਡੇ ਵੱਡੇ ਵੱਡੇ ਮੁੱਦੇ ਆ, ਚਾਹੇ ਉਹ ਸੀਵਰੇਜ ਵਾਲੇ ਪਾਣੀ ਦੀ ਗੱਲ ਹੋਵੇ, ਚਾਹੇ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਕਮੀ ਹੋਵੇ, ਚਾਹੇ ਬਾਬਾ ਹੀਰਾ ਸਿੰਘ ਭੱਠਲ ਕਾਲਜ ਦੀ ਗੱਲ ਹੋਵੇ, ਚਾਹੇ ਸਾਡੇ ਸ਼ਹੀਦ ਦੇ ਬੁੱਤ ਦੀ ਗੱਲ ਹੋਵੇ, ਪੀਣ ਵਾਲੇ ਪਾਣੀ ਦਾ ਇਸ਼ੂ ਹੋਵੇ, ਅਨੇਕਾਂ ਹੀ ਇਸ਼ੂਜ਼ ਨੇਗੇ। ਸੋ ਇਹਦੇ ਲਈ ਸਰਕਾਰ ਨੂੰ ਜਗਾਉਣਾ ਪਊਗਾ, ਸਰਕਾਰ ਨੂੰ ਜਗਾਉਣ ਲਈ ਧਰਤੀ ਤੇ ਸਾਨੂੰ ਉਤਰਨਾ ਪਊਗਾ, ਸਾਨੂੰ ਇਕੱਠੇ ਹੋ ਕੇ ਆਪਦਾ ਗੁੱਸਾ ਸਰਕਾਰ ਤੱਕ ਪਹੁੰਚਾਉਣਾ ਪਊਗਾ। ਮੈਂ ਦਿੱਲੀ ਕੁਝ ਜ਼ਰੂਰੀ ਮੀਟਿੰਗਾਂ ਕਰਕੇ, ਪਾਰਟੀ ਦੀਆਂ ਕਰਕੇ ਆਇਆ ਵਾਂ, ਜਲਦ ਤੁਹਾਡੇ ਕੋਲੇ ਆ ਕੇ ਸੰਪਰਕ ਸਾਧੂੰਗਾ। ਜਿਵੇਂ ਫਿਰ ਤੁਸੀਂ ਹੁਕਮ ਲਾਓਗੇ, ਜਿਵੇਂ ਮੇਰੀ ਸੰਗਤ, ਮੇਰੇ ਲੋਕ, ਮੇਰਾ ਲਾਣਾ ਮੈਨੂੰ ਕਹਿਣਗੇ, ਉਸ ਤਰ੍ਹਾਂ ਦੀ ਲੜਾਈ ਲੜਨ ਲਈ rahulinder singh sidhu ਤਤਪਰਤਰ ਐਨ ਤਿਆਰ ਖੜਾ ਹੈ। ਜਿੱਥੇ ਤੁਸੀਂ ਕਹੋਗੇ ਮੂਹਰੇ ਸਿਰ ਢਾ ਕੇ ਅੜੂੰਗਾ, ਖੜੂੰਗਾ, ਲੜੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ, ਜੈ ਭਾਰਤ।